ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਅੱਜ ਆਪਾਂ ਬਣਾਉਣ ਲੱਗੇ ਜੀ ਪਕੌੜੇ, ਤੇ ਕਈ ਦਿਨਾਂ ਤੋਂ ਜੀ ਜਿਹਾ ਕਰਿਆ ਸੀ ਪਕੌੜਿਆਂ ਨੂੰ, ਜਦੋਂ ਦਾ ਚੇਤਨ ਗਿਆ ਤੇ ਨਮਕੀਨ ਚੀਜ਼ ਅਸੀਂ ਕੋਈ ਨਹੀਂ ਬਣਾਈ, ਤੇ ਹੋਰ ਵੀ ਕੋਈ ਨਹੀਂ, ਕਿਉਂਕਿ ਬੱਚਿਆਂ ਦੇ ਨਾਲ ਹੀ ਹੈ ਨਾ ਚੀਜ਼ ਆ ਜਿਹੜੀ ਆਪਾਂ ਬਣਾਉਂਦੇ ਹਾਂ, ਆਰ ਜਿਹਾ ਕਰਦੇ ਹਾਂ। ਤੇ ਕਈ ਦਿਨਾਂ ਤੋਂ ਜੀ ਜਿਹਾ ਕਰਿਆ ਸੀ, ਮੈਂ ਕਿਹਾ ਚੱਲ ਅੱਜ ਬਣਾਉਂਦੇ ਹਾਂ ਆਪਾਂ। ਤੇ ਇਹ ਪਕੌੜੇ ਆ ਜਿਹੜੇ ਝਟਪਟ ਹੀ ਬਣ ਜਾਣੇ ਆ, ਕਿਉਂਕਿ ਆਪਾਂ ਜ਼ਿਆਦਾ ਝੰਜਟ ਨਹੀਂ ਕਰਨਾ ਹੈਗਾ। ਵਿੱਚ ਹੀ ਆਪਾਂ ਆਲੂ ਪਾ ਲਏ ਕੱਟ ਕੇ, ਵਿੱਚ ਹੀ ਗੋਭੀ ਪਾ ਲਈ ਆ, ਵਿੱਚ ਹੀ ਇੱਕ ਪਿਆਜ਼, ਵਿੱਚ ਹੀ ਹੁਣ ਆਪਾਂ ਇਹ ਧਨੀਆ ਪਾ ਲਿਆ ਹਰਾ, ਤੇ ਲੂਣ ਮਿਰਚ ਮਸਾਲੇ ਪਾ ਲਏ ਸਵਾਦ ਦੇ ਹਿਸਾਬ ਨਾਲ, ਜੀਰਾ ਪਾ ਲਿਆ ਥੋੜ੍ਹਾ ਜਿਹਾ, ਸਾਬਤ ਧਨੀਆ ਕੁੱਟਿਆ ਹੋਇਆ। ਤੇ ਇਹਨੂੰ ਮਿਕਸ ਕਰ ਲੈਣਾ, ਕਿਉਂਕਿ ਆਲੂ ਤੇ ਗੋਭੀ ਜਿਹੜੇ ਧੋਤੇ ਹੋਏ ਇਹਨਾਂ ਵਿੱਚ ਪਾਣੀ ਹੁੰਦਾ ਥੋੜ੍ਹਾ ਜਿਹਾ। ਤੇ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਮਿਲਾ ਲੈਣਾ ਇਹਨਾਂ ਨੂੰ ਚੰਗੀ ਤਰ੍ਹਾਂ। ਜ਼ਿਆਦਾ ਪਾਣੀ ਨਹੀਂ ਪਾਉਣਾ, ਬਸ ਥੋੜ੍ਹਾ ਥੋੜ੍ਹਾ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਤੇ ਬਸ ਇੱਕ ਗਿੱਲਾ ਜਿਹਾ ਕਰਨਾ ਆਪਾਂ ਆਲੂ ਤੇ ਗੋਭੀ, ਬੇਸਣ ਆ ਜਿਹੜਾ ਚੰਗੀ ਤਰ੍ਹਾਂ ਨਾਲ ਲੱਗ ਜੇ, ਕੋਟ ਹੋ ਜੇ ਆਲੂ ਤੇ ਗੋਭੀ ਦੇ ਉੱਪਰ। ਤੇ ਜੇ ਆਪਾਂ ਇੱਦਾਂ ਪਕੌੜੇ ਬਣਾਉਂਦੇ ਆ ਤਾਂ ਬਹੁਤ ਹੀ ਜਲਦੀ ਬਣ ਜਾਂਦੇ ਆ। ਕਈ ਵਾਰ ਆਪਣੇ ਕੋਲ ਟਾਈਮ ਨਹੀਂ ਹੁੰਦਾ ਤੇ ਕਈ ਵਾਰ ਜ਼ਿਆਦਾ ਬਣਾਉਣੇ ਹੁੰਦੇ ਆ, ਤੇ ਜੇ ਤੁਸੀਂ ਇਸ ਤਰ੍ਹਾਂ ਬਣਾਓਗੇ ਤਾਂ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ, ਇੱਕ ਥਾਂ ਹੀ ਸਾਰਾ ਸਮਾਨ ਆ ਜਿਹੜਾ ਮਿਕਸ ਕਰਕੇ। ਤੇ ਲੋ ਜੀ, ਇੱਧਰ ਆਪਣਾ ਰਿਫਾਇੰਡ ਤੇਲ ਗਰਮ ਰੱਖਿਆ ਹੋਇਆ ਸੀਗਾ, ਤੇ ਹੁਣ ਚੱਕ ਕੇ ਆਪਾਂ ਵਿੱਚ ਪਾ ਦੇਣੇ ਆ ਜਿੰਨੇ ਕੜਾਹੀ ਦੇ ਵਿੱਚ ਆਉਣਗੇ। ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜਿਹੜੇ ਚੈਨਲ ਤੇ ਨਵੇਂ ਹੁੰਦੇ ਹੋ। ਲਓ ਜੀ, ਇਹ ਪਕੌੜੇ ਆਪਣੇ ਪੱਕ ਗਏ ਆ, ਬਹੁਤ ਹੀ ਵਧੀਆ ਕ੍ਰਿਸਪੀ ਹੋ ਗਏ ਆ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ। ਇਹਦੇ ਟੋਕਰੀ ਦੇ ਵਿੱਚ ਆਪਾਂ ਬਟਰ ਪੇਪਰ ਲਾਇਆ ਹੋਇਆ, ਉਹਦੇ ਉੱਪਰ ਪਾ ਲੈਂਦੇ ਆ। ਤੇ ਬਾਕੀ ਵੀ ਰਹਿੰਦੇ ਪਕੌੜੇ ਜਿਹੜੇ ਇਸ ਤਰ੍ਹਾਂ ਹੀ ਕੱਢ ਲੈਣੇ ਆ ਆਪਾਂ। ਤੇ ਬਹੁਤ ਹੀ ਵਧੀਆ ਪਕੌੜੇ ਜਿਹੜੇ ਬਣ ਕੇ ਤਿਆਰ ਹੁੰਦੇ ਆ ਜੇ ਇਸ ਤਰ੍ਹਾਂ ਬਣਾਈਏ ਆਪਾਂ, ਨਾਲੇ ਬਹੁਤ ਹੀ ਛੇਤੀ ਬਣ ਜਾਂਦੇ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਕਿਉਂਕਿ ਵੱਖਰਾ ਵੇਸਣ ਆਪਾਂ ਘੋਲਦੇ ਆ ਤੇ ਫਿਰ ਉਹ 'ਤੇ ਟਾਈਮ ਬਹੁਤ ਲੱਗ ਜਾਂਦਾ, ਤੇ ਨਾਲੇ ਭਾਂਡੇ ਭੁੰਡੇ ਜਿਹੇ ਬਹੁਤ ਲਿਬੜ ਜਾਂਦੇ ਆ। ਇਸ ਤਰ੍ਹਾਂ ਤੁਸੀਂ ਇੱਕ ਭਾਂਡੇ ਦੇ ਵਿੱਚ ਹੀ ਬਹੁਤ ਹੀ ਜਲਦੀ ਬਣਾ ਸਕਦੇ ਹੋ। ਲਓ ਜੀ, ਹੁਣ ਆਪਾਂ ਦੂਸਰਾ ਪੂਰ ਪਾ ਦਿੱਤਾ। ਤੇ ਵੀਡੀਓ ਨੂੰ ਆਪਾਂ ਦੁਬਾਰਾ ਫੇਰ ਯਾਦ ਕਰਾ ਦਿੰਦੇ ਹਾਂ ਜੀ, ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ, Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੇ ਛੋਟਾ ਜਿਹਾ ਕਮੈਂਟ ਵੀ ਕਰਦਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਲੱਗਦੀ ਹੈ। ਕਈ ਵਾਰ ਵੀਡੀਓ ਨਹੀਂ ਵਧੀਆ ਲੱਗਦੀ, ਡਿਸਲਾਈਕ ਵੀ ਕਰ ਸਕਦੇ ਹੋ, ਤੇ ਕਰਕੇ ਜ਼ਰੂਰ ਜਾਇਆ ਕਰੋ ਵੀਡੀਓ ਦੇਖ ਕੇ, ਉੱਦਾਂ ਹੀ ਛੱਡ ਕੇ ਨਾ ਚਲੇ ਜਾਇਆ ਕਰੋ। ਤੇ ਲਾਈਕ ਚਾਹੇ ਡਿਸਲਾਈਕ ਜ਼ਰੂਰ ਕਰਕੇ ਜਾਇਆ ਕਰੋ ਵੀਡੀਓ ਨੂੰ। ਤੇ ਲੋ ਜੀ, ਪਕੌੜੇ ਆਪਣੇ ਹੁਣ ਬਣ ਗਏ ਆ, ਤੇ ਇੱਕ ਪੂਰ ਹੋਰ ਆ, ਆਪਾਂ ਉਹ ਵੀ ਕੱਢ ਲੈਣਾ। ਤੇ ਦੇਖੋ ਕਿੰਨੇ ਵਧੀਆ, ਕਲਰ ਵੀ ਕਿੰਨਾ ਸੋਹਣਾ ਆਇਆ, ਤੇ ਪੂਰੇ ਪਕਾ ਕੇ ਆਪਾਂ ਕ੍ਰਿਸਪੀ ਕਰਕੇ ਕੱਢੇ ਆ। ਤੇ ਮੈਨੂੰ ਲੱਗਦਾ ਸਾਰੇ ਪਕੌੜੇ ਬਣਾਉਣ ਤੇ ਮੈਨੂੰ ਮਸਾਂ ਦਸ ਕੁ ਮਿੰਟ ਹੀ ਲੱਗਿਆ ਵਿੱਚ ਹੀ ਆਲੂ ਗੋਭੀ ਕੱਟਣ ਤੇ, ਤੇ ਸਾਰੀ ਧੋ ਧਵਾਈ ਤੇ ਤੇ ਸਾਰੇ ਦਸ ਕੁ ਮਿੰਟ ਮਸਾਂ ਹੀ ਲੱਗੇ। ਇੰਨੀ ਜਲਦੀ ਇਹ ਪਕੌੜੇ ਆ ਜਿਹੜੇ ਬਣ ਕੇ ਤਿਆਰ ਹੋ ਗਏ ਆ।
ਤੇ ਉਧਰ ਆਪਣੀ ਚਾਹ ਰੱਖੀ ਹੋਈ ਹੈ ਜੀ, ਚਾਹ ਦੇ ਨਾਲ ਆਪਾਂ ਖਾ ਲਾਂਗੇ, ਕਿਉਂਕਿ ਸੌਸ ਵਗੈਰਾ ਤਾਂ ਹੈ ਨਹੀਂ ਸੀ। ਅੱਗੇ ਚੇਤਨ ਲਿਆਉਂਦਾ, ਹੁਣ ਅਸੀਂ ਕਿਤੇ ਲਿਆਂਦੀ ਹੋਈ ਨਹੀਂ। ਤੇ ਅੱਗੇ ਉਹੀ ਲਿਆਉਂਦਾ, ਉਹਦਾ ਸ਼ੌਕੀਨ ਸੀਗਾ ਸੌਸ ਦਾ, ਨਮਕੀਨ ਚੀਜ਼ ਦਾ। ਤੇ ਹੁਣ ਅਸੀਂ ਜਦੋਂ ਦਾ ਚੇਤਨ ਚਲਾ ਗਿਆ ਬਾਹਰ, ਅਸੀਂ ਸੌਸ ਵਗੈਰਾ ਕੁਛ ਲਿਆਂਦਾ ਨਹੀਂ ਹੈਗਾ। ਅੱਗੇ ਮੈਂ ਸੌਦੇ 'ਚ ਵੀ ਮੰਗਵਾ ਲੈਂਦੀ, ਚਲ ਮੈਂ ਕਿਹਾ ਬੱਚੇ ਖਾਂਦੇ ਆ ਨਾ। ਤੇ ਲੋ ਜੀ, ਹੁਣ ਆਪਾਂ ਚਾਹ ਬਣਾ ਲਈਏ ਤੇ ਨਾਲ ਆਪਾਂ ਪਕੌੜੇ ਗਰਮਾ ਗਰਮ, ਤੇ ਤੁਸੀਂ ਵੀ ਖਾ ਲਓ ਜਿਹਨੇ ਖਾਣੇ, ਆ ਜਾਓ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਆ ਸਾਰਿਆਂ ਦਾ ਬਹੁਤ ਬਹੁਤ।